ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮਾਘੀ ਦਾ ਦਿਹਾੜਾ ਹੈ। ਮੁਕਤਸਰ ਦੀ ਜੰਗ ਇਸ ਦਿਹਾੜੇ ਨਾਲ ਸੰਬੰਧਿਤ ਹੈ। ਜਿਸ ਸਮੇਂ ਦਸ਼ਮੇਸ਼ ਪਿਤਾ ਜੀ ਰਾਏਕੋਟ ਤੋਂ ਚੱਲ ਕੇ ਦੀਨੇ ਕਾਂਗੜ ਪਹੁੰਚੇ ਤਾਂ ਇੱਥੋਂ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਪਾਸ ਸਿੰਘਾਂ ਦੇ ਹੱਥ ਭੇਜਿਆ। ਇੱਥੋਂ ਚੱਲ ਕੇ ਸੁਨਿਆਰ ਆਦਿ ਪਿੰਡਾਂ ਵਿੱਚ ਹੁੰਦੇ ਹੋਏ ਰਾਮਿਆਣੇ ਤੋਂ ਥੋੜੀ ਦੂਰ ਰਹਿ ਗਏ ਸਨ ਕਿ ਇੱਥੇ ਮਾਝੇ ਦੇ ਸਿੰਘ ਆ ਗਏ, ਜਿਨ੍ਹਾਂ ਵਿੱਚ ਪਿੰਡ ਦੇ ਚੌਧਰੀ, ਨੰਬਰਦਾਰ ਆਦਿਕ ਸਨ। ਉਹ ਗੁਰੂ ਸਾਹਿਬ ਜੀ ਨੂੰ ਬਾਦਸ਼ਾਹ ਨਾਲ ਸਮਝੌਤਾ ਕਰਨ ਵਾਸਤੇ ਕਹਿਣ ਲੱਗੇ। ਗੁਰੂ ਸਾਹਿਬ ਨੇ ਕਿਹਾ, ਤੁਹਾਡੀ ਸਿੱਖਿਆ ਦੀ ਸਾਨੂੰ ਲੋੜ ਨਹੀਂ। ਇਸ ਸਮੇਂ ਚੌਧਰੀ ਲੋਕ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਗਏ ਸਨ, ਜਿਸ ਦਾ ਜ਼ਿਕਰ ਭਾਈ ਸੰਤੋਖ ਸਿੰਘ ਜੀ ਨੇ ਵੀ ਕੀਤਾ ਹੈ। ਸ਼ਾਹੀ ਫੌਜ ਗੁਰੂ ਦੀ ਭਾਲ ਵਿੱਚ ਪਿੱਛੇ ਆ ਰਹੀ ਸੀ। ਗੁਰੂ ਜੀ ਅੱਗੇ ਚੱਲ ਗਏ। ਸਿੱਦਕੀ ਸਿੰਘ ਮਾਝੇ ਦੇ, ਭਾਈ ਰਾਏ ਸਿੰਘ, ਭਾਈ ਮਹਾ ਸਿੰਘ, matabhagkour ਆਦਿ ਗੁਰੂ ਜੀ ਦੇ ਪਿੱਛੇ ਆ ਰਹੇ ਸਨ। ਇਹਨਾਂ ਸਿੰਘਾਂ ਨੇ kidhrAna ਦੀ ਢਾਬ ਕੋਲ ਪਹੁੰਚ ਕੇ ਮੋਰਚੇ ਮੱਲ ਲਏ। ਗੁਰਦੇਵ kidhrAna ਦੀ ਢਾਬ ਉੱਤੇ ਪੁੱਜੇ। ਉਤੋਂ ਅੱਗੇ ਗੁਰਦੇਵ ਨੇ ਵੱਧ ਕੇ ਜੰਗਲਾਂ ਵਿੱਚ ਇੱਕ ਉੱਚੀ ਥਾਂ ਤੇ ਜਾ ਕੇ ਮੋਰਚਾ ਮੱਲ ਲਿਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਟਿੱਬੀ ਸਾਹਿਬ ਹੈ। ਮਾਝੇ ਦੇ ਸਿੱਖ ਵੀ ਪਿੱਛੇ ਪਿੱਛੇ ਢਾਬ ਕੰਢੇ ਜਾ ਪੁੱਜੇ ਹਨ। ਬਸਤਰ ਸਿੰਘਾਂ ਨੇ ਝਾੜਾਂ ਉੱਤੇ ਪਾ ਦਿੱਤੇ, ਜੋ ਦੂਰੋਂ ਤੰਬੂਆਂ ਵਾਂਗ ਨਜ਼ਰ ਆਉਂਦੇ ਸਨ। ਆਪ ਸਾਰੇ ਮੋਰਚੇ ਮੱਲ ਕੇ ਬਹਿ ਗਏ। ਵਜ਼ੀਰ ਖਾਨ ਤਕਰੀਬਨ ਅੱਠ ਹਜ਼ਾਰ ਫੌਜ ਸਣੇ ਕੋਟਕਪੂਰੇ ਦੇ ਨੇੜੇ ਪੁੱਜਾ ਹੈ। ਇਲਾਕੇ ਦਾ ਜ਼ਗੀਰਦਾਰ ਹੋਣ ਦੀ ਹੈਸੀਅਤ ਵਿੱਚ ਕਪੂਰਾ ਹਾਜ਼ਰ ਹੋਇਆ। ਦਿਲੋਂ ਗੁਰੂ ਸਾਹਿਬ ਨਾਲ ਹਮਦਰਦੀ ਹੁੰਦਿਆਂ ਹੋਇਆਂ ਵੀ ਕਪੂਰਾ ਵਜ਼ੀਰ ਖਾਨ ਦੀ ਫੌਜ ਨਾਲ ਮਿਲ ਕੇ kidhrAna ਵੱਲ ਤੁਰ ਪਿਆ। ਵਜ਼ੀਰ ਖਾਨ ਦੀ ਫੌਜ ਜਦੋਂ ਮਾਰ ਹੇਠਾਂ ਆ ਗਈ ਤਾਂ ਅੱਗੋਂ ਮੋਰਚਿਆਂ ਵਿੱਚ ਬੈਠੇ ਸਿੰਘਾਂ ਨੇ ਦੁਸ਼ਮਣਾਂ ਦਾ ਸਵਾਗਤ ਤੀਰਾਂ, ਗੋਲੀਆਂ ਆਦਿਕ ਨਾਲ ਕੀਤਾ। ਕਿਤਨੇ ਜੰਗ ਦੇ ਚਾਹਵਾਨ ਮੌਤ ਦਾ ਸ਼ਿਕਾਰ ਹੋ ਗਏ। ਪਿਛਲਿਆਂ ਦੇ ਵੀ ਵਾਧੇ ਪੈਰ ਰੁਕ ਗਏ। ਸਾਹਮਣਿਓਂ ਆ ਰਹੇ ਤੀਰ ਗੋਲੀਆਂ ਸਾਬਤ ਕਰ ਰਹੇ ਸਨ ਕਿ ਟਾਕਰਾ ਕਰਨ ਵਾਲੇ ਕਈ ਸੌ ਸਿੰਘ ਜ਼ਰੂਰ ਹਨ, ਵਜ਼ੀਰ ਖਾਂ ਦੀ ਜਰਾ ਸੰਭਲ ਕੇ ਹੱਲੇ ਕਰਾਉਣ ਲੱਗ ਪਿਆ। ਤੀਰ ਗੋਲੀਆਂ ਮੁੱਕਣ ਤੇ ਆ ਗਏ ਤਾਂ ਸਿੰਘਾਂ ਨੇ ਮੋਰਚਿਆਂ ਚੋਂ ਬਾਹਰ ਨਿਕਲ ਕੇ ਹੱਥੋਂ ਹੱਥ ਜੂਝਣ ਦੀ ਧਾਰੀ। ਪੰਜ ਪੰਜ ਦਸ ਦਸ ਸਿੰਘਾਂ ਦਾ ਮੋਰਚਾ ਜਥਾ ਮੋਰਚਿਆਂ ਵਿੱਚੋਂ ਬਾਹਰ ਨਿਕਲ ਕੇ ਤਲਵਾਰਾਂ ਧੂ ਕੇ ਦੁਸ਼ਮਣਾਂ ਉੱਤੇ ਸ਼ੇਰਾਂ ਵਾਂਗ ਟੁੱਟ ਪੈਂਦਾ। ਮਾਝੇ ਦੇ ਸਿੰਘਾਂ ਨੂੰ ਇਸ ਤਰ੍ਹਾਂ ਜੂਝਦੇ ਵੇਖ ਕੇ ਗੁਰਦੇਵ ਨੇ ਆਪਣੇ ਤੀਰ ਚਲਾ ਕੇ ਦੁਸ਼ਮਣਾਂ ਦਾ ਨਾਸ਼ ਕੀਤਾ। ਗੁਰੂ ਜੀ ਜਦੋਂ ਮਦਦ ਵੇਖ ਕੇ ਸਿੰਘ ਇੰਨੀ ਦਲੇਰੀ ਨਾਲ ਲੜੇ ਕਿ ਦੁਸ਼ਮਣ ਦਲ ਦੇ ਆਹੂ ਲਾਹ ਦਿੱਤੇ। ਢਾਲ ਕੰਢੇ ਲੜਨ ਵਾਲੇ ਲਗਭਗ ਸਾਰੇ ਸਿੰਘ ਸ਼ਹੀਦ ਹੋ ਗਏ। ਮੁਕਾਬਲੇ ਤੇ ਵਜ਼ੀਰ ਖਾਨ ਦੀ ਅੱਧੀ ਕੋ ਫੌਜ ਲੜਾਈ ਦੀ ਭੇਟਾ ਹੋ ਗਈ, ਚੜ੍ਹਾਈ ਕਰ ਗਈ। ਵਜ਼ੀਰ ਖਾਨ ਦਾ ਖਿਆਲ ਸੀ ਕਿ ਗੁਰੂ ਸਾਹਿਬ ਢਾਬ ਕੰਢੇ ਜ਼ਰੂਰ ਸ਼ਹੀਦ ਹੋ ਗਏ ਹੁਣ। ਉਧਰ ਫੌਜ ਵਿੱਚ ਪਾਣੀ ਬਿਨਾਂ ਦੁਹਾਈ ਮਚ ਗਈ। ਕਪੂਰੇ ਨੇ ਪਿੱਛੇ ਪਾਣੀ ਦੱਸਿਆ ਕਿ ਨੇੜੇ ਹੀ ਹੈ। ਵਜ਼ੀਰ ਖਾਨ ਬਹੁਤ ਘਬਰਾ ਗਿਆ, ਇੱਥੋਂ ਤੱਕ ਕਿ ਉਹ ਆਪਣੇ ਫੱਟੜ ਸਿਪਾਹੀਆਂ ਨੂੰ ਮੁਰਦਿਆਂ ਦੇ ਨਾਲ ਹੀ ਉੱਥੇ ਛੱਡ ਕੇ ਵਾਪਸ ਮੁੜ ਗਿਆ। ਇਸ ਲੜਾਈ ਵਿੱਚ ਵਜ਼ੀਰ ਖਾਨ ਦੀ ਹਾਰ ਹੋ ਗਈ। ਲੜਾਈ ਖਤਮ ਹੋਈ। ਗੁਰੂ ਸਾਹਿਬ ਟਿੱਬੀ ਤੋਂ ਚੱਲ ਕੇ ਜੰਗ ਦੇ ਮੈਦਾਨ ਵਿੱਚ ਆਏ। ਇੱਕ ਇੱਕ ਸ਼ਹੀਦ ਨੂੰ ਗੁਰੂ ਮਹਾਰਾਜ ਉੱਠ ਕੇ ਛਾਤੀ ਨਾਲ ਲਾਉਂਦੇ ਨੇ, ਪ੍ਰਸੰਨ ਹੋ ਕੇ ਵਰ ਦਿੰਦੇ। ਇਹ ਪੰਜ ਹਜ਼ਾਰੀ ਸਰਦਾਰ, ਇਹ ਦਸ ਹਜ਼ਾਰੀ ਜਰਨੈਲ, ਇਹ ਵੀਹ ਹਜ਼ਾਰੀ ਹੈ। ਗੁਰਦੇਵ ਚੱਲਦੇ ਚੱਲਦੇ ਮਹਾਂ ਸਿੰਘ ਪਾਸ ਪਹੁੰਚ ਗਏ। ਅੱਗੇ ਮਹਾਂ ਸਿੰਘ ਕੁਝ ਦਮਾਂ ਦਾ ਪ੍ਰਾਹੁਣਾ ਸੀ। ਹਜ਼ੂਰ ਮਹਾਂ ਸਿੰਘ ਦਾ ਸੀਸ ਪਿਆਰ ਨਾਲ ਗੋਦ ਵਿੱਚ ਰੱਖ ਕੇ ਬੈਠ ਗਏ। ਜਰਾ ਕੁ ਹੋਸ਼ ਆਈ ਤਾਂ ਹਜ਼ੂਰ ਦੇ ਦਰਸ਼ਨ ਕਰਕੇ ਮਹਾਂ ਸਿੰਘ ਦੀਆਂ ਸਾਰੀਆਂ ਰੀਝਾਂ ਪੂਰੀਆਂ ਹੋ ਗਈਆਂ। ਗੁਰਦੇਵ ਨੇ ਪਿਆਰ ਨਾਲ ਮਹਾਂ ਸਿੰਘ ਦੇ ਸਿਰ ਤੇ ਹੱਥ ਫੇਰਿਆ, ਪੁੱਛਿਆ, ਮਹਾਂ ਸਿੰਘ, ਅਸੀਂ ਤੇਰੀ ਕੁਰਬਾਨੀ ਤੋਂ ਬਹੁਤ ਪ੍ਰਸੰਨ ਹਾਂ, ਮੰਗ ਜੋ ਕੁਝ ਚਾਹੁੰਦਾ ਹੈ। ਸੱਚੇ ਪਾਤਸ਼ਾਹ, ਮਹਾਂ ਸਿੰਘ ਨੇ ਹੱਥ ਬੰਨ੍ਹ ਕੇ ਕਿਹਾ, ਤੁੱਠੇ ਹੋ ਤਾਂ ਸਾਡੀ ਭੁੱਲ ਮਾਫ ਕਰ ਦਿਓ, ਜੋ ਅਸੀਂ ਬੇਦਾਵਾ ਲਿਖ ਕੇ ਤੁਹਾਨੂੰ ਦੇ ਆਏ ਸੀ, ਹੋਰ ਕਿਸੇ ਵਰ ਦੀ ਇੱਛਾ ਨਹੀਂ। ਮੇਰੇ ਪਿਆਰੇ ਮਹਾਂ ਸਿੰਘ, ਹਜ਼ੂਰ ਨੇ ਰੁਮਾਲ ਦੇ ਨਾਲ ਮਹਾਂ ਸਿੰਘ ਦਾ ਮੁਖ ਸਾਫ਼ ਕਰਦਿਆਂ ਕਿਹਾ, ਭੁੱਲ ਤਾਂ ਸਭ ਮੈਂ ਉਦੋਂ ਹੀ ਮਾਫ ਕਰ ਦਿੱਤੀ ਜਦੋਂ ਤੁਸੀਂ ਮੇਰੇ ਵੱਲ ਤੁਰ ਪਏ ਸੀ। ਬੇਦਾਵਾ ਸਾਹਮਣੇ ਪਾੜ ਕੇ ਗੁਰਦੇਵ ਨੇ ਪੁੱਤਰਾਂ ਵਾਂਗ ਮਹਾਂ ਸਿੰਘ ਨੂੰ ਆਪਣੀ ਛਾਤੀ ਨਾਲ ਘੁੱਟ ਲਿਆ। ਹਜ਼ੂਰ ਦੀ ਗੋਦ ਵਿੱਚ ਅੰਤਮ ਸਵਾਸ ਭਾਈ ਮਹਾਂ ਸਿੰਘ ਦੇ ਪੂਰੇ ਹੋਏ। ਹਜ਼ੂਰ ਨੇ ਸ਼ਹੀਦ ਹੋਣ ਵਾਲਿਆਂ ਦੀ ਕੁਰਬਾਨੀਆਂ ਦੀ ਵੰਡਾਈ ਵਡਿਆਈ ਕਰਦਿਆਂ ਹੋਇਆਂ ਇਹ ਫਰਮਾਇਆ, ਧੰਨ ਹਨ ਮਹਾਂ ਸਿੰਘ ਤੇ ਉਹਦੇ ਸਾਥੀ, ਅਸੀਂ ਸਾਰਿਆਂ ਨੂੰ ਮੁਕਤ ਕਰਦੇ ਹਾਂ। ਲੋਕ ਇਹਨਾਂ ਸ਼ਹੀਦਾਂ ਨੂੰ ਮੁਕਤੇ ਅਤੇ ਇਸ ਢਾਬ ਨੂੰ ਮੁਕਤਸਰ ਕਿਹਾ ਕਰਨਗੇ। ਗੁਰਦੇਵ ਨੇ ਵਰ ਨਾਲ ਉਸ ਜਗ੍ਹਾ ਜਿਸ ਨੂੰ ਆਪਾਂ ਅੱਜ ਮੁਕਤਸਰ ਕਹਿੰਦੇ ਹਾਂ, ਉਸ ਨੂੰ ਵਰ ਦਿੱਤਾ। ਸ਼ਹੀਦਾਂ ਦੀ ਯਾਦ ਵਿੱਚ ਉੱਥੇ ਮਾਘੀ ਵਾਲੇ ਦਿਨ ਬਹੁਤ ਵੱਡੇ ਮੇਲਾ ਲੱਗਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਹ ਮਾਘੀ ਦਾ ਇਤਿਹਾਸ ਹੈ। ਆਪਾਂ ਇਤਿਹਾਸ ਤੋਂ ਜਾਣੂ ਹੋਈਏ। ਉਹਨਾਂ ਚਾਲੀ ਸਿੰਘਾਂ ਨੇ ਜਿਨ੍ਹਾਂ ਨੇ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਦਿੱਤਾ ਸੀ, ਪਰ ਆਪਣੀ ਭੁੱਲ ਬਖਸ਼ਾ ਕੇ ਸਤਿਗੁਰੂ ਤੋਂ ਮੁਕਤੀ ਦਾ ਵਰ ਪ੍ਰਾਪਤ ਕਰ ਲਿਆ। ਆਪਾਂ ਵੀ ਅੱਜ ਗੁਰੂ ਕੋਲੋਂ ਆਪਣੀਆਂ ਭੁੱਲਾਂ ਨੂੰ ਬਖਸ਼ਾ ਕੇ ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਆਪਣਾ ਜੀਵਨ ਵੀ ਸਫਲ ਬਣਾ ਲਈਏ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।